ਹੁਣ ਭਾਈ ਦਾਰਾ ਸਿੰਘ ਜੀ ਅਮਰੀਕਾ ਤੋਂ ਪਹੁੰਚੇ ਹਨ, ਜਿਨ੍ਹਾਂ ਨੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ। ਵੇਖੋ, ਇਹਨਾਂ ਦੇ ਪਿਤਾ ਸਨ ਸਰਦਾਰ ਮਹਿੰਦਰ ਸਿੰਘ ਲਾਂਗਰੀ, ਜਿਨ੍ਹਾਂ ਨੂੰ ਬਾਬਾ ਜੀ ਮਹਿੰਦਰੂ ਕਿਹਾ ਕਰਦੇ ਸੀ। ਵੇਖੋ, ਪਰ ਅੱਜ ਬਾਬਾ ਜੀ ਦੇ ਘਰ ਦੀ ਸੇਵਾ ਭਾਈ ਹਰਭਜਨ ਸਿੰਘ, ਇਹਨਾਂ ਦੇ ਵੱਡੇ ਭਰਾ, ਜਿਨ੍ਹਾਂ ਨੂੰ ਬਾਬਾ ਜੀ ਇੰਜਣ ਕਹਿੰਦੇ ਸੀ, ਉਹ ਵੀ ਅਮਰੀਕਾ ਵਿੱਚ। ਇਹ ਭਾਈ ਦਾਰਾ ਸਿੰਘ ਜੀ ਗੁਰਮੁਖ ਪਿਆਰੇ, ਇਹ ਵੀ ਅਮਰੀਕਾ ਵਿੱਚ। 10 ਕੁ ਮਿੰਟ ਦੀ ਹਾਜ਼ਰੀ, ਫਿਰ ਮਹਾਂਪੁਰਸ਼ਾਂ ਦਾ ਜੋ ਜੱਥਾ ਭਾਈ ਹਰਪ੍ਰੀਤ ਮਣੀ ਜੀ ਪਹੁੰਚੇ ਹਨ, ਉਹ ਸਮਾਂ ਲਾਉਣਗੇ। ਆਓ ਗੁਰਮੁਖਾਂ ਤੋਂ ਸਰਵਣ ਕਰੀਏ ਜੀ।
ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਚਵਰ ਛੱਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੀ ਮਿੱਠੀ ਤੇ ਪਿਆਰੀ ਯਾਦ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀਓ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਉ, ਸੰਤ ਜਪਾਵੇ ਨਾਮ। ਜਨ ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਮਹਾਂਪੁਰਸ਼ ਇਸ ਸੰਸਾਰ ਤੇ ਪਰਉਪਕਾਰ ਕਰਨ ਵਾਸਤੇ ਆਇਆ ਕਰਦੇ ਨੇ ਤੇ ਪਰਉਪਕਾਰ ਕਰਕੇ ਸੰਸਾਰ ਦੇ ਵਿੱਚੋਂ ਉਸ ਵਾਹਿਗੁਰੂ ਪ੍ਰਮਾਤਮਾ ਦੇ ਹੁਕਮ ਅਨੁਸਾਰ ਇਸ ਦੁਨੀਆ ਤੋਂ ਚਲੇ ਜਾਇਆ ਕਰਦੇ ਨੇ। ਹੁਕਮ ਅਨੁਸਾਰ ਆਉਂਦੇ ਨੇ ਔਰ ਹੁਕਮ ਅਨੁਸਾਰ ਉਹ ਚਲੇ ਜਾਇਆ ਕਰਦੇ ਨੇ। ਜਨ ਪਰਉਪਕਾਰੀ ਆਏ ਤੇਰੇ ਜਨ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਉ, ਸੰਤ ਜਪਾਵੇ ਨਾਮ। ਆ ਜਿੰਨੀ ਸੰਗਤ ਅੱਜ ਗੁਰੂ ਚਰਨਾਂ ਦੇ ਨਾਲ ਜੁੜ ਬੈਠੀ ਏ, ਅੱਜ ਸਾਡੇ ਪਿਆਰੇ ਬਾਬਾ ਸੁਖਦੇਵ ਸਿੰਘ ਜੀ।